ਨਮਸਕਾਰ ਜੀ ਸਾਰਿਆਂ ਨੂੰ, ਮਾਨ ਫੈਮਿਲੀ ਬਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਸਾਰੇ ਵਧੀਆ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਬਿਲਕੁਲ ਠੀਕ ਹੋਵੋਗੇ। ਤੇ ਹਾਲੇ ਮੈਂ ਆਪਣੇ ਪੁਰਾਣੇ ਹੀ ਵਲੌਗਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਨਵੇਂ ਹਾਲੇ ਮੈਂ ਬਣਾ ਨਹੀਂ ਪਾ ਰਹੀ। ਐਕਚੁਅਲੀ ਮੇਰਾ ਫੋਨ ਜਿਹੜਾ ਬਾਰ-ਬਾਰ ਹੈਂਗ ਹੋਈ ਜਾ ਰਿਹਾ ਤੇ ਇਸ ਵਿੱਚ ਪੁਰਾਣੀ ਵੀ ਕਾਫੀ ਸਾਰੀ ਰੀਲਸ ਮੈਂ ਨਾਲ ਦੀ ਨਾਲ ਡਿਲੀਟ ਵੀ ਕਰੀ ਜਾ ਰਹੀ, ਪਰ ਪਤਾ ਨਹੀਂ ਕੀ ਪ੍ਰੋਬਲਮ ਆ ਰਹੀ ਹੈ। ਤੇ ਇਸ ਕਰਕੇ ਮੈਂ ਤੁਹਾਨੂੰ ਹਾਲੇ ਪੁਰਾਣੇ ਦਿਵਾਲੀ ਵਾਲੇ ਵਲੌਗਸ ਹੀ ਸ਼ੇਅਰ ਕਰ ਰਹੀ ਹਾਂ, ਜਿਹੜੇ ਜਿਹੜੇ ਜਿਵੇਂ ਜਿਵੇਂ ਮੇਰੇ ਤੋਂ ਐਡੀਟਿੰਗ ਵਗੈਰਾ ਹੋਈ ਜਾ ਰਹੀ ਹੈ। ਤੇ ਮਾਨ ਸਾਹਿਬ ਨੂੰ ਕਿਹਾ ਸੀ ਨਵਾਂ ਫੋਨ ਲੈ ਦਿਓ, ਬਟ ਉਹ ਕਹਿੰਦੇ ਕਿ ਜਦ ਤੱਕ ਤੇਰੇ ਪੰਜ ਸੌ ਸਬਸਕ੍ਰਾਈਬਰ ਨਹੀਂ ਹੁੰਦੇ, ਮੈਂ ਨਹੀਂ ਲੈ ਕੇ ਦੇਵਾਂਗਾ, ਤੇਰੇ ਚੈਨਲ ਚੱਲਣਾ ਨਹੀਂ ਹੈ। ਇਸ ਕਰਕੇ ਹਾਲੇ ਮੇਰਾ ਉਹ ਸਫ਼ਰ ਹਾਲੇ ਕਾਫੀ ਲੰਬਾ ਹੈ। ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਕਰਕੇ ਮੇਰੇ ਪੰਜ ਸੌ ਸਬਸਕ੍ਰਾਈਬਰ ਕਰਾ ਦਿਓ, ਤਾਂ ਕਿ ਮੈਂ ਜਲਦੀ ਤੋਂ ਜਲਦੀ ਆਪਣਾ ਨਵਾਂ ਫੋਨ ਲੈ ਲਵਾਂ। ਤੇ ਹੁਣ ਮੈਂ ਤੁਹਾਡੇ ਨਾਲ ਪੁਰਾਣੇ ਕਲਿੱਪਸ ਜਿਹੜੇ ਆ ਉਹ ਸ਼ੇਅਰ ਕਰਨ ਲੱਗੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੇ। ਤੁਸੀਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਖੁੱਲਣਗੇ ਤਾਂ ਨਹੀਂ ਨਾ?
ਨਹੀਂ ਜੀ, ਖੁੱਲਦੇ ਨਹੀਂ।
ਲਓ ਜੀ, ਆਪਣਾ ਹੇਅਰ ਸਟਾਈਲ ਹੋ ਗਿਆ, ਆਪਾਂ ਹੋ ਰਹੇ ਹਾਂ ਰੈਡੀ। ਸੰਦੀਪ ਨੂੰ ਵੀ ਸਵੇਰੇ ਸਵੇਰੇ ਉਠਾਤਾ ਨਾ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਮਾਨ ਫੈਮਿਲੀ ਬਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਸਾਰੇ ਵਧੀਆ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਬਿਲਕੁਲ ਠੀਕ ਹੋਵੋਗੇ। ਤੇ ਅੱਜ ਹੈਗਾ ਸੰਡੇ ਤੇ ਮੇਰੇ ਵਲੌਗ ਥੋੜੇ ਲੇਟ ਆ ਰਹੇ ਆ, ਕਿਉਂਕਿ ਮੇਰੇ ਫੋਨ 'ਚ ਥੋੜੀ ਪ੍ਰੋਬਲਮ ਚੱਲ ਰਹੀ ਹੈ ਤੇ ਉਹ ਬਾਰ-ਬਾਰ ਹੈਂਗ ਹੋਈ ਜਾ ਰਿਹਾ। ਚਲੋ ਉਹਦੀ ਸੈਟਿੰਗ ਜੀ ਕਰਵਾਉਂਗੀ ਥੋੜੀ ਜੀ, ਫਿਰ ਠੀਕ ਹੋਏਗਾ। ਤੇ ਇਸ ਕਰਕੇ ਜਦੋਂ ਵੀ ਆ ਰਹੇ ਆ ਤੇ ਪਲੀਜ਼ ਦੇਖ ਕੇ ਕਮੈਂਟ ਕਰਿਆ ਕਰੋ ਔਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜਿਹੜੇ ਚੈਨਲ ਤੇ ਨਵੇਂ ਆ। ਤੇ ਅੱਜ ਅਸੀਂ ਸਵੇਰੇ ਸਵੇਰੇ ਮੈਂ ਹੇਅਰ ਸਟਾਈਲ ਬਣਵਾਇਆ ਆਪਣਾ। ਅਸੀਂ ਅੱਜ ਜਾ ਰਹੇ ਹਾਂ ਫੰਕਸ਼ਨ ਤੇ, ਤੁਹਾਨੂੰ ਅੱਗੇ ਜਾ ਕੇ ਦੱਸਾਂਗੇ, ਬਣੇ ਰਹੀਓ ਵਲੌਗ ਦੇ ਵਿੱਚ ਅਸੀਂ ਕਿੱਥੇ ਜਾ ਰਹੇ ਹਾਂ ਤੇ ਕਿਹੜਾ ਫੰਕਸ਼ਨ ਅਟੈਂਡ ਕਰ ਰਹੇ ਹਾਂ। ਤੇ ਯਸ਼ੂ ਦਰਵਾਜ਼ਾ ਬੰਦ ਕਰ ਰਿਹਾ ਕਿ ਮੈਂ ਤਿਆਰ ਹੁੰਦਾ ਪਿਆ।
ਨਮਸਤੇ ਜੀ ਸਾਰਿਆਂ ਨੂੰ।
ਸਬਸਕ੍ਰਾਈਬ ਕਰ ਦੋ, ਕਹਦੇ ਵੋਟ ਪਵਾ ਲਿਆ ਕਰ।
ਦੇਖੋ, ਫੇਰ ਆ ਗਏ ਨਾ ਤੰਗ ਕਰਨ ਮੈਨੂੰ ਤੁਸੀਂ। ਤਿਆਰ ਵੀ ਨਹੀਂ ਹੋਣ ਦਿੰਦੇ ਘੜੀ ਨੂੰ।
ਹਾਂ, ਨਹੀਂ ਨਹੀਂ, ਤਿਆਰ ਹੋ ਜਾ, ਮੈਂ ਤੈਨੂੰ ਹੱਥ ਥੋੜੀ ਫੜ ਰਹੀ ਹਾਂ। ਚਲ ਠੀਕ ਹੈ, ਮੈਂ ਰੈਡੀ ਵੀ ਹੋ ਜਾ ਮੈਂ ਵੀ।
ਲੋ ਜੀ, ਆਪਾਂ ਅਸੀਂ ਪਹੁੰਚ ਗਏ ਆਪਣੇ ਟਾਰਗੇਟ ਤੇ ਤੇ ਅੱਜ ਅਸੀਂ ਆਏ ਹੋਏ ਹਾਂ ਮੋਹਾਲੀ। ਮੋਹਾਲੀ ਵੈਸਟੈਕ ਮਾਲ ਦੇ ਵਿੱਚ ਮਾਨ ਸਾਹਿਬ ਦਾ ਆਫਿਸ ਹੈ ਤੇ ਉੱਥੇ ਉਹਨਾਂ ਦੇ ਆਫਿਸ ਦੇ ਵਿੱਚ ਦਿਵਾਲੀ ਦੀ ਸੈਲੀਬ੍ਰੇਸ਼ਨ ਹੈ। ਅਸੀਂ ਦਿਵਾਲੀ ਸੈਲੀਬ੍ਰੇਟ ਕਰਨ ਆਏ ਹਾਂ। ਆਫਿਸ ਦੇ ਵਿੱਚ ਸੰਡੇ ਵਾਲੇ ਦਿਨ ਰੱਖਿਆ ਹੋਇਆ ਤੇ ਅਸੀਂ ਅੱਜ ਸੰਡੇ ਦਾ ਇੰਜੋਏ ਕਰ ਰਹੇ ਹਾਂ। ਦਿਵਾਲੀ ਦੀ ਸ਼ੁਰੂਆਤ ਹੋ ਗਈ ਸਾਡੀ ਇੱਥੋਂ ਹੀ। ਤੇ ਚੰਡੀਗੜ੍ਹ ਦੀਆਂ ਸੜਕਾਂ ਖੂਬ ਚੌੜੀਆਂ ਚੌੜੀਆਂ। ਤੇ ਯਸ਼ੂ ਜੀ ਨੇ ਖਾਣ ਤੇ ਦਿੱਤਾ ਹੋਇਆ ਪੂਰਾ ਜ਼ੋਰ, ਚਿਪਸ ਕੁਰਕਰਿਆਂ ਦਾ ਪੂਰਾ ਲਗਾਇਆ ਹੋਇਆ ਨੇ ਸਟਾਕ ਆਪਣਾ ਇਕੱਠਾ ਕਰਕੇ ਤੇ ਲਗਾਤਾਰ ਲੱਗਿਆ ਹੋਇਆ। ਸੰਡੇ ਕਰਕੇ ਰਸ਼ ਘੱਟ ਹੈ ਨਾ?
ਘਾਟਾ ਨਾਲ ਇਹ ਤਾਂ ਭਰਿਆ ਤਾਂ ਲੈਣ ਹੀ ਟੁੱਟਦੀ।
ਹਾਂ।
ਦੁਬਾਰਾ।
ਪਟਿਆਲੇ ਵਾਲੀ ਰੋਡ ਐਵੇਂ ਹੀ ਬਣ ਜਾਣੀ ਹੈ।
ਨਾ ਨਾ, ਇਹ ਤਾਂ ਛੋਟੀ, ਇਹ ਤਾਂ ਥ੍ਰੀ ਲੇਨ ਹੈ, ਇੱਕ ਦੋ ਤਿੰਨ, ਇੱਕ ਦੋ ਤਿੰਨ।
ਅੱਛਾ, ਉਹ ਫੋਰ ਲਾਈਨ ਹੋਏਗੀ ਨਾ?
ਇਹ ਸਿਕਸ ਲੇਨ ਹੈ, ਫੋਰ ਲੇਨ।
ਲੋ ਜੀ, ਇਹ ਚੰਡੀਗੜ੍ਹ ਦੇ ਮਾਲ ਆ ਗਏ, ਮੋਹਾਲੀ ਦੇ, ਸੌਰੀ, ਮੋਹਾਲੀ ਦੇ ਮਾਲ। ਸੀਪੀ ਮਾਲ ਹੈ, ਕਾਫੀ ਮਸ਼ਹੂਰ ਹੈ ਇੱਥੇ ਦਾ। ਬਹੁਤ ਵੱਡਾ ਮਾਲ ਹੈ, ਪੂਰਾ ਸ਼ੀਸ਼ੇ ਦਾ ਹੀ ਬਣਿਆ ਹੋਇਆ ਸਾਰਾ। ਅਸੀਂ ਜਦੋਂ ਵਾਪਸ ਆ ਰਹੇ ਸੀ ਤੇ ਉਸ ਟਾਈਮ ਅਸੀਂ ਦੇਖਿਆ ਸੀ, ਇਹਦੇ ਵਿੱਚੋਂ ਵੀ ਅੰਦਰੋਂ ਵੀ ਪੂਰਾ ਸਾਰਾ ਜੋ ਹੈ ਨਾ ਉਹ ਸਾਰਾ ਦਿਖਦਾ ਹੈ ਪੂਰਾ ਬਾਹਰ ਤੱਕ। ਔਰ ਇਹਨਾਂ ਦੇ ਆਫਿਸ ਦੀ ਰੋਡ ਆ ਗਈ ਇਹ। ਇਹ ਹੈਗਾ ਜੀ ਬੈਸਟ ਕੇਅਰ। ਇੱਕ ਪਾਸੇ ਮਾਲ ਹੈ ਔਰ ਇੱਕ ਪਾਸੇ ਬਿਜ਼ਨਸ ਟਾਵਰ ਹੈ। ਇਹ ਆ ਗਿਆ ਜੀ ਇਹਨਾਂ ਦਾ ਆਫਿਸ ਤੇ ਆਫਿਸ ਦਾ ਮੇਨ ਗੇਟ ਥੋੜਾ ਅੱਗੇ ਜਾ ਕੇ ਹੈ। ਬਹੁਤ ਵਧੀਆ ਵਧੀਆ ਪਲੇਸ ਬਣੀ ਹੋਈ ਹੈ। ਇਹ ਮੇਨ ਫਰੰਟ ਸਾਈਡ ਹੈ ਇਹਨਾਂ ਦੀ। ਇੱਧਰ ਇਹ ਮਾਲ ਹੈ ਔਰ ਇਸ ਸਾਈਡ ਤੇ ਹੀ ਇਹਨਾਂ ਦਾ ਆਫਿਸ ਦਾ ਬੈਸਟ ਸਕੇਅਰ ਜਿਹੜਾ ਬਿਜ਼ਨਸ ਟਾਵਰ ਹੈ ਉਹ ਆ ਜਾਂਦਾ ਤੇ ਉਹਦੀ ਐਂਟਰੀ ਹੋ ਰਹੀ ਹੈ। ਏਰੀਆ ਬਹੁਤ ਵਧੀਆ ਔਰ ਬੜਾ ਪੋਸ਼ ਜਿਹਾ ਏਰੀਆ, ਵਧੀਆ ਲੱਗਿਆ ਇੱਥੇ ਜਾ ਕੇ।
ਇੱਥੇ ਕੰਪੀਟੀਸ਼ਨ ਸੀ ਨਾ ਰੰਗੋਲੀ ਦਾ ਹਾਂ।
ਰੰਗੋਲੀ ਕੰਪੀਟੀਸ਼ਨ। ਅੱਛਾ, ਹਾਂ, ਸੋਹਣੀ ਬਣਾਈ ਹੋਈ ਹੈ।
ਇੱਕ ਉਹ ਆਪਣਾ ਅਲੱਗ ਤਰ੍ਹਾਂ ਉਹ ਅੱਗੇ ਵੀ ਬਣਾਏ ਹੋਏ।
यही है ना, लोग परमिशन देते हैं, इससे अच्छा करके।
ਇਹ ਸਾਰੇ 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 ਦੀਵੇ ਬਿਠਾਉਣੇ ਆ।
मजबूरी जैसा कोई फोटो खींच लेगा, गैर कानूनी है, गैर वो जवाब देना बहुत मुश्किल हो जाएगा।
ਹਾਂ, ਇਹ ਸਮੋਕ, ਹਾਂ, ਸਮੋਕ ਅਲਾਰਮ ਮਿਲ ਜਾਂਦਾ ਅਲਾਰਮ। ਹਾਂ, ਹੋਰ ਅਮਿਤ ਜੀ ਆਏ ਨੀਚੇ?
ਵਧੀਆ ਕੀਤੀ ਡੈਕੋਰੇਸ਼ਨ ਹੈ ਨਾ ਸਾਰੀ।
ਵਧੀਆ। ਇਹ ਸਾਡਾ ਦੂਸਰਾ ਆਫਿਸ ਹੈ ਦੇਖੋ।
का एक आ गया ना सरकारी का,
ਅੱਛਾ ਜੀ।
ਇਹ ਐਗਰੀ ਆਫਿਸ ਹੈ।
छोड़ दो, ठीक है,
ਅੱਛਾ ਅੱਛਾ।
ਇਹ ਐਗਰੀ ਆਫਿਸ
आएगा जल्दी कर देगा,
ਇਹ ਜਾਣ
ਇਹ ਤੋਂ ਬਾਈ ਦੇਖੋ ਇੱਧਰ ਫਿਰ ਜਿਵੇਂ ਹੋਏ।
कहेगा
ਪੂਰਾ ਜ਼ੋਰ ਲਾਇਆ ਹੋਇਆ ਹੈ ਡੈਕੋਰੇਸ਼ਨ ਤੇ।
ਹਾਂ ਹਾਂ, ਇਧਰੋਂ ਬਾਈ ਹੈ।
ਇੱਧਰ ਕੀ ਹੈ?
ਵੈਸੇ ਹੀ ਵਿਊ ਸੀ।
ਅੱਛਾ, ਵਿਊ।
ਇਹ ਮੋਹਾਲੀ ਦਾ ਵਿਊ ਹੈ ਇੱਥੇ ਤਕਰੀਬਨ ਫਿਫਥ ਫਲੋਰ।
ਹਾਏ, ਕਿੰਨਾ ਡਰ ਲੱਗਦਾ ਨੀਚੇ ਤੱਕ ਨਾ, ਜਿਵੇਂ ਉਹ ਬਿਲਕੁਲ ਹੀ ਖੂਹ 'ਚ ਗਿਆ ਨਾ।
ਹਾਂ, ਇੱਥੇ
ਹਾਂ, ਪੂਰਾ ਵਿਊ ਆ ਰਿਹਾ ਮੋਹਾਲੀ ਦਾ।
ਉਹ ਏਅਰਪੋਰਟ ਉੱਥੇ ਆ, ਜਹਾਜ਼ ਉਤਰਦੇ ਨੇ ਉੱਧਰੋਂ।
ਆ ਫੜੀਏ।
ਹੂੰ।
ਬੜਾ ਜ਼ਬਰਦਸਤ ਵਿਊ ਆ ਰਿਹਾ।
ਹਾਂ, ਇਹ ਤਾਂ ਹੋਰ ਉੱਪਰ ਨਾਈਨਥ ਤੋਂ ਤਾਂ ਜਮੇ ਹੀ ਹੋਰ ਬਰੀਕ ਲੱਗਦਾ। ਇਹ ਤੇ ਜਿਸ ਟਾਈਮ ਉਹ ਹੋ ਜਾਂਦਾ ਨਾ ਪਹਾੜ, ਉਹ ਦਿਖਣੇ ਜਦ ਮੀਂਹ ਪਿਆ ਹੁੰਦਾ ਐਨ ਪੂਰਾ ਦਿਖਦਾ, ਪੂਰਾ ਸ਼ਿਮਲਾ ਸ਼ਿਮਲਾ ਸਾਰਾ ਕਸੌਲੀ ਇੱਥੋਂ।
ਹਾਂ ਹਾਂ।
ਆ ਗਿਆ ਜੀ ਇਹਨਾਂ ਦਾ ਫਾਈਨਲ ਰਾਊਂਡ। ਦੋ ਜਣੇ ਰਹਿ ਗਏ ਹੁਣ ਲਾਸਟ ਚੇਅਰ ਦੇ ਉੱਪਰ ਤੇ ਦੋਨੋਂ ਲੱਗੇ ਹੋਏ ਆ ਚੱਕਰ ਮਾਰਨ। ਸਾਰੇ ਫੁੱਲ ਇੰਜੋਏ ਕਰ ਰਹੇ ਆ। ਬੱਚਿਆਂ ਨੇ ਸਾਰੇ ਗੇਮਸ ਦੇ ਵਿੱਚ ਬਹੁਤ ਇੰਜੋਏ ਕੀਤਾ ਤੇ ਮਜ਼ਾ ਵੀ ਉਦੋਂ ਹੀ ਆਉਂਦਾ ਪ੍ਰੋਗਰਾਮ ਦਾ ਜਦੋਂ ਬੱਚੇ ਫੁੱਲ ਇੰਜੋਏ ਕਰਦੇ ਆ ਨਾਲ। ਤੇ ਪਹਿਲਾਂ ਵੀ ਇਹਨਾਂ ਦੇ ਆਫਿਸ ਵਿੱਚ ਪ੍ਰੋਗਰਾਮ ਹੁੰਦੇ ਸੀਗੇ, ਹੁਣ ਬੜੀ ਦੇਰ ਬਾਅਦ ਹੋਇਆ ਔਰ ਫਾਈਨਲੀ ਇਹ ਜਿੱਤ ਗਿਆ। ਤੇ ਉਸ ਤੋਂ ਬਾਅਦ ਸੀਗਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਤੇ ਸਾਰੇ ਬੱਚਿਆਂ ਨੂੰ ਹੀ ਮਤਲਬ ਦਿੱਤੇ ਸੀ ਉਹਨਾਂ ਨੇ ਗਿਫਟਸ ਵਗੈਰਾ, ਚਾਕਲੇਟ ਸੀ ਔਰ ਕੱਪ ਵਗੈਰਾ ਸੀਗੇ ਤੇ ਬਹੁਤ ਅੱਛੇ ਸੀ, ਬੱਚੇ ਬਹੁਤ ਖੁਸ਼ ਹੋਏ ਲੈ ਕੇ। ਔਰ ਯਸ਼ੂ ਹੈ ਨਹੀਂ ਸੀ ਤੇ ਉਹਦਾ ਗਿਫਟ ਮਾਨ ਸਾਹਿਬ ਲੈ ਕੇ ਆਏ। ਚਲੋ ਜੀ, ਆਪਣਾ ਫੰਕਸ਼ਨ ਹੋ ਗਿਆ ਆਫਿਸ ਵਾਲਾ ਖਤਮ ਤੇ ਟਾਈਮ ਹੋ ਗਿਆ ਤਿੰਨ। ਹੁਣ ਕੀ ਪਲਾਨ ਹੈ ਜੀ?
ਵਨ ਟਾਈਮ ਮਾਲ ਦੇਖਦੇ ਹਾਂ ਜੇ ਖੁੱਲ੍ਹਾ ਹੋਇਆ।
ਅਲਾਂਟੇ, ਚਲੋ ਵਧੀਆ ਫਿਰ ਤਾਂ। ਐਤਕੀ ਤਾਂ ਫਿਰ ਦੀਵਾਲੀ ਵਧੀਆ ਨਿਕਲ ਰਹੀ ਹੈ ਆਪਣੀ ਘੁੰਮ ਘੁੰਮ ਕੇ।
ਹੂੰ Welcome to Chandigarh.
ਚਲੋ ਜੀ, ਹੁਣ ਅਸੀਂ ਜਾ ਰਹੇ ਹਾਂ ਅਲਾਂਟੇ ਮਾਲ।
ਚੰਡੀਗੜ੍ਹ ਆ ਗਿਆ, ਸਟਾਰਟ ਆ।
ਹਾਂ, ਚੰਡੀਗੜ੍ਹ ਸਟਾਰਟ ਹੋ ਗਿਆ। ਲਓ ਜੀ, welcome to Chandigarh, the beautiful city, the city beautiful. ਕੈਮਰੇ ਦੇਖੋ ਕਿਵੇਂ ਲਾਏ ਹੋਏ ਆ, ਬਾਹਾਂ ਜੀ ਕੱਢੀ ਰਾਵਣ ਵਾਂਗੂ ਖੜੇ ਆ ਸਿੱਧੇ।
ਐਵੇਂ ਹੀ ਉਹਦੀਆਂ ਮੋਹਾਲੀ ਵੀ ਲੱਗ ਰਹੇ ਨੇ ਨਾ, ਚਾਰ ਪੰਜ ਨਵੰਬਰ ਤੋਂ ਚਲਾਨ ਕੱਟਣੇ ਸ਼ੁਰੂ ਹੋ ਜਾਣੇ।
ਹਾਂ, ਨਹੀਂ ਸਹੀ ਹੈ ਵੈਸੇ, ਚਾਹੀਦੇ ਆ, ਟ੍ਰੈਫਿਕ ਬਹੁਤ ਕੰਟਰੋਲ 'ਚ ਰਹਿੰਦਾ।
ਇਹਦੀਆਂ ਬੈਟਰੀਆਂ ਹੀ ਕੱਢ ਕੇ ਲੈ ਗਏ ਮੋਹਾਲੀ ਵਾਲੇ ਤਾਂ, ਇਹ ਨਸ਼ੇੜੀ, ਜਿਹੜੇ ਨਸ਼ੇੜੀ ਨੇ ਉਹ ਬੈਟਰੀਆਂ ਹੀ ਕੱਢ ਕੇ ਲੈ ਗਏ।
ਅੱਛਾ, ਕੁਛ ਨਾ ਕੁਛ ਤਾਂ ਕਰਨਾ ਹੀ ਹੈ ਉਹਨਾਂ ਨੇ।
ਜੇ ਕੈਮਰੇ ਕੈਮਰੇ ਲੱਗਣੇ ਨਹੀਂ ਤਾਂ ਕੈਮਰੇ ਵੀ ਲੈ ਜਾਣੇ ਸੀ ਉਹਨਾਂ ਨੇ ਕੱਢ ਕੇ।
ਹੂੰ।
ਯਸ਼ੂ ਲਾਇਆ ਤਾਂ ਲਾਂਟੇ ਕਿੱਥੇ ਗੂਗਲ।
ਨਹੀਂ, ਯਸ਼ੂ ਆ ਲਵੇ, ਫਿਰ ਚੱਲਦੇ ਆਂ। ਲੈ ਆਇਆ? ਕਿਹੜੇ ਕੀ ਲੈ ਕੇ ਆਇਆ?
Ice cap.
Ice cap.
Yes.
ਚਲੋ। ਪਿਆਰੀ ਲੱਗਦੀ ਨਾ।